ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆਪਣਾ ਜੀ?
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ ਜੀ। ਗੁਰਪ੍ਰੀਤ ਕੌਰ ਜੀ, ਜੋ ਗੁਰਸੇਵਕ ਸਿੰਘ ਘਰੋਂ ਗਏ ਆ, ਕਿੰਨੇ ਦਿਨ ਗਏ ਬਣੇ?
ਉੱਨੀ ਤਰੀਕ ਨੂੰ ਗਏ ਜੀ, ਦਿਨ ਐਤਵਾਰ, ਇੱਕ ਵਜੇ ਦੀ ਗੱਲ ਹੈ, ਇੱਕ ਵਜੇ ਦੀ ਗੱਲ ਹੈ।
ਅੱਛਾ, ਉੱਨੀ ਤਰੀਕ ਦੁਪਹਿਰ ਦੁਪਹਿਰ ਜੀ। ਤੇ ਭੈਣੇ, ਉਹ ਆ ਘਰੇ ਤੁਹਾਡੇ ਨਾਲ ਲੜ ਕੇ ਗਏ, ਗੱਲ ਕੀ ਕਾਰਨ ਕੀ ਬਣਿਆ?
ਨਹੀਂ ਜੀ, ਲੜੇ ਵੀ ਨਹੀਂ ਸਾਡੇ ਨਾਲ। ਚਾਲੀ ਕਣਕ ਘਰੇ ਚੱਕ ਲਈ। ਮੈਂ ਕਿਹਾ ਸੀਗਾ ਵੀ ਕੱਲ ਨੂੰ ਚੱਲਾਂਗੇ ਦਵਾਈ ਲੈਣ, ਉਹ ਕਹਿੰਦਾ ਵੀ ਨਹੀਂ, ਅੱਜ ਹੀ ਜਾਣਾ ਵਾ ਕਹਿੰਦਾ। ਮੁੜ ਕੇ ਉਹ ਆਇਆ ਨਹੀਂ ਵਾਪਸ।
ਠੀਕ ਹੈ ਜੀ।
ਸਾਨੂੰ ਕਹਿੰਦੇ ਸੀ ਅੱਖ ਦੀ ਦਵਾਈ ਲੈਣ ਚੱਲੇ ਆ, ਤੇ ਮੁੜ ਕੇ ਉਨੀ ਅੱਜ ਆ ਦਿਆ ਤੇ ਸਾਨੂੰ ਮਿਲਿਆ ਨਹੀਂ ਕਿਤੇ ਵੀ ਵੀ ਸਾਡੇ ਘਰ ਵਿੱਚ ਵਾਪਸ ਹੋਣਾ ਚਾਹੀਦਾ ਵਾ।
ਤੁਸੀਂ ਕਣਕ ਤੋਂ ਉਹਨਾਂ ਨੂੰ ਰੋਕਿਆ ਸੀ ਕਿ ਨਹੀਂ?
ਹਾਂਜੀ ਜੀ, ਰੋਕਿਆ ਸੀ ਕਣਕ ਤੋਂ ਜੀ ਅਸੀਂ, ਤੇ ਉਹ ਨਹੀਂ ਰੁਕਿਆ ਜੀ।
ਅੱਛਾ, ਤੁਸੀਂ ਕਣਕ ਤੋਂ ਰੋਕੋ, ਗੁੱਸੇ ਨਾਲ ਚੱਕ ਕੇ ਲੈ ਕੇ ਤੇ ਵਾਪਸ ਨਹੀਂ ਆਏ?
ਹਾਂਜੀ, ਉਸੇ ਨਾਲ ਲੈ ਗਿਆ ਚੱਕ, ਵਾਪਸ ਨਹੀਂ ਆਏਗੇ।
ਤੁਸੀਂ ਇਹਦੀ ਜਿਹੜੀ ਰਿਪੋਰਟ ਕਿਸੇ ਪ- ਪ- ਸਟੇਸ਼ਨ ਚ ਜਾਂ ਪ੍ਰਸ਼ਾਸਨ ਨੂੰ ਦੱਸਿਆ ਕਿਸੇ ਨੇ ਜੀ?
ਹਾਂਜੀ ਜੀ, ਥਾਣੇ ਰਿਪੋਰਟ ਦਿੱਤੀ ਸੀਗੀ, ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ ਜੀ। ਸਾਨੂੰ ਬਹੁਤ ਦਿਨ ਹੋ ਗਏ ਆ ਜੀ। ਹਾਂਜੀ, ਹਾਂ।
ਕੀ ਕੀ ਕਿਹਾ ਪੁਲਿਸ ਨੇ ਜੀ?
ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਵੀ, ਹਜੇ ਤੱਕ ਕੋਈ ਨਹੀਂ ਗੱਲ ਸਿਰੇ ਲੱਗੀ ਜੀ।
ਠੀਕ ਹੈ ਜੀ। ਯਾਨੀ ਤੁਸੀਂ ਪ੍ਰਸ਼ਾਸਨ ਪ੍ਰਸ਼ਾਸਨ ਹੈ ਤਾਂ ਕਾਰਵਾਈ, ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਬਣਾਉਣ?
ਅਸੀਂ ਜੀ ਘਰ ਕਰਨਾ ਚਾਹੁੰਦੇ ਹਾਂ ਜੀ ਵੀ ਕਿਤੇ ਵੀ ਸਾਨੂੰ ਵੀ ਦੱਸ ਦਿਓ, ਪਚੱਤਰ ਨੜਿਨਵੇਂ ਬਿਆਲੀ ਨੌ ਸੌ ਤੇਰਾਂ, ਵੀ ਇਹ ਨੰਬਰ ਤੇ ਸਾਨੂੰ ਦੱਸ ਦਿਓ ਵੀ ਬੰਦਾ ਹੈਗਾ, ਵੀ ਅਸੀਂ ਜਾ ਕੇ ਵੀ ਲੈ ਆਵਾਂਗੇ, ਸਾਡੇ ਨਾਲ ਸਹਿਮਤ ਹੋ ਜੀ।
ਭੈਣ ਜੀ ਨੇ ਦੱਸਿਆ ਆਪਣਾ ਨੰਬਰ ਕਦੇ ਵੀ ਕਿਸੇ ਨੂੰ ਮਿਲਦੀ ਵੀਰ ਨੂੰ, ਉਹ ਵੀਰ ਇਹਨਾਂ ਦੇ ਨੰਬਰ ਕੋ ਕਰਕੇ ਇਹਨਾਂ ਨੂੰ ਦਾ ਇਹਨਾਂ ਦਾ ਅਸੀਂ ਆਪ ਜਾ ਕੇ ਆਵਾਂਗੇ। ਤੁਹਾਨੂੰ ਹੈਗਾ ਦੇ ਵਿੱਚ ਤੁਹਾਡੇ ਵਿੱਚ ਕਿਸੇ ਨਾਲ ਕੋਈ ਦੁਸ਼ਮਣ ਜਾਂ ਦੁਸ਼ਮਣ?
ਨਹੀਂ ਜੀ, ਪਿੰਡ ਵਿੱਚ ਤਾਂ ਕਿਸੇ ਨੇ ਨਹੀਂ ਦੱਸਿਆ ਨਾ ਮਾੜਾ ਚੰਗਾ ਕਿਸੇ ਨੂੰ, ਪਿੰਡ ਵਿੱਚ ਤਾਂ ਬੋਲਿਆ ਹੀ ਨਹੀਂ ਜੀ ਉਹ। ਹੂੰ।
ਬੜੇ ਨਿੱਘੇ ਸੁਭਾਅ ਦੇ।
ਹਾਂ, ਨਿੱਘੇ ਸੁਭਾਅ ਦਾ ਸੀ, ਕਿਸੇ ਨੂੰ ਤਾਂ ਬੋਲਦੇ ਨਹੀਂ ਸੀਗਾ ਨਾ, ਘਰੇ ਹਰ ਵਾਰ ਜਾਂਦਾ ਨਹੀਂ ਸੀਗਾ ਜੀ। ਹਾਂ।
ਤੇ ਉਹ ਕੰਮ ਕੀ ਕਰਦੇ ਆ?
ਸੀਰ ਦਾ ਕੰਮ ਜੀ, ਸੀਰੀ ਰਲਿਆ।
ਜਿਹਦੇ ਨਾਲ ਰਲਦੇ ਆ, ਠੀਕ ਹੈ। ਤੇ ਉਹ ਯਾਨੀ ਕਿ ਮਜ਼ਦੂਰੀ ਕਰਦੇ ਸੀਗੇ, ਹੈ ਨਾ ਜੀ?
ਹਾਂਜੀ।
ਠੀਕ ਹੈ।
ਮਜਬੂਰੀ ਕਰਦੇ ਸੀਗੇ ਜੀ ਉਹ। ਮੜ ਉਦੋਂ ਮੜ ਆਇਆ ਨਹੀਂ। ਸਰਪੰਚ ਨੂੰ ਕਹਿੰਦਾ ਪੱਠੇ ਪਾ ਗਿਆ, ਕਹਿੰਦਾ ਮੈਂ ਦੋ ਵਜੇ ਨੂੰ ਆ ਜਾਊਂਗਾ, ਤੇ ਦੋ ਵਜੇ ਤੋਂ ਉਹਦੇ ਬਾਅਦ ਚ ਵਾਪਸ ਨਹੀਂ ਹੋਇਆ ਸਰਪੰਚ ਦੇ ਘਰੇ ਵੀ।
ਜਾਣੀ ਸਰਪੰਚ ਸਾਹਿਬ ਨੂੰ ਕਿਹਾ ਕਿ ਮੈਂ ਵਾਪਸ ਆਉਂਗਾ, ਸਰਪੰਚ ਸਾਹਿਬ ਕੋਲ ਵਾਪਸ ਨਹੀਂ ਆਇਆ ਉਹ। ਠੀਕ ਹੈ। ਤੁਹਾਡੀ ਕਿਸੇ ਨਾਲ ਦੁਸ਼ਮਣੀ, ਤੁਹਾਨੂੰ ਕਿਸੇ ਨਾਲ ਹੋਰ ਦੁਬਾਰਾ ਪੁੱਛਦੇ ਸੀ?
ਨਹੀਂ ਜੀ, ਕਿਸੇ ਨੇ ਨਹੀਂ ਦੱਸਣੀ ਜੀ ਸਾਡੇ ਤਾਂ।
ਠੀਕ ਹੈ ਜੀ। ਉਹਨਾਂ ਦਾ ਮੈਂਟਲੀ ਜਾਂ ਦਿਮਾਗ ਸੀ ਐ ਤਾਂ ਸੀਗਾ ਵੀ ਉਹ- ਉਹਨਾਂ ਦਾ ਦਿਮਾਗ ਦਾ ਸੀ ਖਰਾਬ ਸੀ ਜਾਂ ਪਾਗਲ ਸੀ?
ਨਹੀਂ ਜੀ, ਦਿਮਾਗ ਤਾਂ ਜਮਾਂ ਹੀ ਜਮਾਂ ਸਹੀ ਹੈ ਜੀ। ਸਾਡੇ ਨਾਲ ਗਿਆ ਗਿਆ ਵਾ, ਸਾਨੂੰ ਕਹਿੰਦਾ ਸ਼ਾਮ ਨੂੰ ਮੁੜਿਆ ਆਉਂਗਾ, ਤੇ ਸ਼ਾਮ ਨੂੰ ਅੱਜ ਅੱਜ ਆ ਗਏ ਜੀ, ਜਮਾਂ ਨਹੀਂ ਮੁੜਿਆ ਗਿਆ ਜੀ।
ਅਹ ਤੁਹਾਡੇ ਕਿੰਨੇ ਬੱਚੇ ਆ ਜੀ?
ਸਾਡੇ ਤਿੰਨ ਬੱਚੇ ਆ ਜੀ, ਇੱਕ ਕਾ ਦੋ ਗੁੱਡੀਆਂ ਜੀ। ਇੱਕ ਗੁੱਡੀ ਵਿਆਹੀ ਹੋਈ ਹੈ ਮੇਰੀ ਤੇ ਦੋ ਮੁੰਡੇ ਜੀ। ਚੌਦਾਂ ਸਾਲ ਦਾ ਮੁੰਡਾ ਵਾ ਤੇ ਬਾਰਾਂ ਸਾਲ ਦੀ ਗੁੱਡੀ ਆ ਜੀ ਮੇਰੀ।
ਠੀਕ ਹੈ। ਚੌਦਾਂ ਸਾਲ ਦਾ ਮੁੰਡਾ ਤੇ ਸਤਾਰਾਂ ਸਾਲ ਦੀ ਇੱਕ ਬੇਟੀ ਹੋਰ ਹੈ ਜੀ। ਇੱਕ ਬੇਟੀ ਇਹਨਾਂ ਨੇ ਮੈਰਿਜ ਹੋਈ ਹੈ ਬੇਟੀ ਦੀ। ਤੇ ਇਹਨਾਂ ਦੇ ਸ਼ਾਸਨ ਤੋਂ ਇਹੀ ਮੰਗ ਆ ਕਿ ਸਾਡੇ ਬੱਚੇ, ਸਾਡੇ ਘਰ ਵਾਲੇ ਨੂੰ ਵੀ ਸਾਨੂੰ ਮਿਲਦਾ ਤਾਂ ਸਾਨੂੰ ਦੱਸਿਆ। ਇਹਨਾਂ ਨੇ ਫੋਨ ਨੰਬਰ ਦੱਸਿਆ ਆ। ਕੋਈ ਵੀਰ ਵੀ ਖੜਾ ਪਿਆ ਇਹਨਾਂ ਨਾਲ। ਵੀਰ ਜੀ, ਤੁਸੀਂ ਅਹ, ਗੁਰਸੇਵਕ ਸਿੰਘ ਨੂੰ ਨਿੱਜੀ ਤੌਰ ਜਾਣਦੇ ਹੋ?
ਨਹੀਂ ਜੀ, ਨਹੀਂ ਨਹੀਂ, ਇਹ ਤਰ੍ਹਾਂ ਕੋਈ ਗੱਲ ਹੀ ਨਹੀਂ ਹੈ ਨਹੀਂ ਇਹ ਬੰਦੇ ਦੀ ਤਾਂ।
ਇਹ ਤੁਸੀਂ ਜਾਣਦੇ ਹੋ?
ਜਾਣਦੇ ਹੋ ਤਾਂ ਜਾਣਦੇ ਆ, ਸਾਰਾ ਕੁਝ ਜਾਣਦੇ ਆ ਬੰਦੇ ਦਾ, ਪਰ ਲੜਨ ਵਾਲਾ ਬੰਦਾ ਕਿਸੇ ਨਾਲ ਸੀ ਨਹੀਂ ਗੀ।
ਤੁਸੀਂ ਇਹ ਗ- ਗਵਾਂਢੀ ਹੋ?
ਗਵਾਂਢੀ ਬਿਲਕੁਲ, ਨਾਲ ਘਰ ਮੇਰਾ ਹੀ ਆ।
ਤੁਸੀਂ ਕਦੇ ਲੜਦਾ ਬੋਲਦਾ ਕਿਸੇ ਨਾਲ?
ਨਾ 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 ਨਾ, ਕਿਤੇ ਵੀ ਨਹੀਂ ਵੇਖਿਆਗਾ।
ਠੀਕ ਹੈ ਜੀ। ਦੇਖੋ ਜੀ, ਗਵਾਂਢ ਵਿੱਚ ਵੀ ਜੀ ਖੜੇ ਆ, ਇਹਨਾਂ ਦਾ ਵੀ ਕਹਿਣਾ ਕਦੇ ਕਿਸੇ ਨਾਲ ਲੜਿਆ ਨਹੀਂ, ਕਦੇ ਕਿਸੇ ਨਾਲ ਬੋਲਿਆ ਨਹੀਂ। ਉਹ ਜਾਣੀ ਜੋ ਵੀ ਬੋਲਿਆ ਘਰ ਵਿੱਚ ਹੀ ਉਹਨਾਂ ਨੇ ਆਸ ਵਿੱਚ ਹੀ ਇੱਕ ਉਹ ਭੈਣ ਨੇ ਕਣਕ ਲਿਜਾਣ ਤੋਂ ਮਨਾ ਕਰ ਦਿੱਤਾ, ਇਹ ਗੱਲ ਕਹਿ ਦਿੱਤੀ ਕਿ ਆ- ਅਸੀਂ ਤੁਹਾਨੂੰ ਦਵਾਈ ਦਵਾਵਾਂਗੇ, ਦੁਬਾਰਾ ਪੈਸਿਆਂ ਨਾਲ ਦਵਾ ਲਾਂਗੇ, ਤੁਸੀਂ ਹੁਣ ਕਣਕ ਨੂੰ ਨਾ ਲੈ ਕੇ ਜਾਓ। ਇਸੇ ਮੁੱਖ ਮੁੱਦੇ ਨੂੰ ਮੁੱਖ ਰੱਖ ਕੇ ਉਹਨਾਂ ਨੇ ਬਾਹਰ ਚਲੇ ਗਏ ਤੇ ਉਹ ਹੁਣ ਤੱਕ ਨਹੀਂ ਆਏ ਹੈ ਜੀ।
ਨਹੀਂ ਜੀ, ਆਏ ਨਹੀਂ ਮੁੜ ਕੇ ਗਏ। ਅਸੀਂ ਕਹੀ ਕੱਲ ਨੂੰ ਚੱਲਾਂਗੇ ਦਵਾਈ ਲੈਣ, ਕਹਿੰਦਾ ਨਹੀਂ ਜੀ ਆ ਜਾਣਾ ਵਾ ਵੀ ਮੈਂ ਆਪ ਜਾ ਸਕੂੰਗਾ ਦਵਾਈ। ਅੱਗੇ ਜੀ ਮੈਂ ਉਹਦੇ ਨਾਲ ਜਾਂਦੀ ਆ ਤੇ ਉਹਦੇ ਮੈਨੂੰ ਨਾਲ ਨਹੀਂ ਲੈ ਕੇ ਜਾ ਉਨੀ ਤਰੀਕ ਵਾਲੇ ਦੇ ਨਾਲ। ਮੈਨੂੰ ਕਹਿੰਦਾ ਮੈਂ ਸ਼ਾਮ ਨੂੰ ਆ ਜਾਣਾ ਵਾ ਦਵਾਈ ਲੈਣ।
ਅੱਖ ਦੀ ਦਵਾਈ ਕਿੱਥੋਂ ਚੱਲਦੀ ਹੈ ਨਾ?
ਜਲਾਲ ਤੋਂ ਚੱਲਦੀ ਆ ਜੀ।
ਠੀਕ ਹੈ ਜੀ।
ਹਾਂਜੀ।
ਕਿਹੜੇ ਡਾਕਟਰ ਚੱਲਦੀ ਆ?
ਇਹ ਜਲਾਲੇ ਜਲਾਲੇ ਸੰਤ ਆ ਜੀ, ਸੰਤਾਂ ਦੀ ਚੱਲਦੀ ਆ ਜੀ ਉਹਦੀ।
ਤੁਸੀਂ ਸੰਤਾਂ ਕੋਲ ਜਾ ਕੇ ਪਤਾ ਨਹੀਂ ਕੀਤਾ ਵੀ ਸੰਤ ਡੋਰ ਕੋਲ ਆਏ ਆ?
ਸੰਤਾਂ ਕੋਲ ਗਏ ਨਹੀਂ ਜੀ। ਸਾਨੂੰ ਐਸੇ ਮੰਗਲਵਾਰ ਬੁੱਧਵਾਰ ਡਾਕਟਰ ਆਉਂਦਾ ਸੀ, ਉਹਨੇ ਤਾਂ ਰੋਕਿਆ ਸੀ, ਉਹ ਐਤਵਾਰ ਹੀ ਚਲਿਆ ਗਿਆ ਦਵਾਈ ਲੈਣ। ਅਸੀਂ ਕਿਹਾ ਸੀ ਵੀ ਕੋਈ ਡਾਕਟਰ ਨੇ ਨਹੀਂ ਆਉਣਾ, ਵੀ ਅੱਜ ਤੂੰ ਰਹਿਣ ਦੇ ਜਾਣ। ਉਹ ਕਹਿੰਦਾ ਨਹੀਂ ਨਹੀਂ ਜੀ, ਅੱਜ ਹੀ ਜਾਣਾ ਮੈਂ।
ਠੀਕ ਹੈ ਜੀ, ਜਾਨੀ ਘਰਦਿਆਂ ਨੇ ਕਿਹਾ ਸੀਗਾ ਵੀ ਤੁਸੀਂ ਰੋ- ਉਹਨੇ ਉਹ ਨਹੀਂ ਰੁਕੇ। ਠੀਕ ਹੈ ਭੈਣ ਜੀ, ਇਹ ਭੈਣ ਜੀ ਦਾ ਕਹਿਣਾ ਕਿ ਉਹਨਾਂ ਨੂੰ ਅਸੀਂ ਰੋਕਦੇ ਸੀ ਦਵਾਈ ਤੋਂ ਵੀ ਥੋੜੇ ਪੈਸੇ ਆ ਜਾਣਗੇ ਚੱਲਾਂਗੇ, ਪਰ ਉਹਨਾਂ ਨੇ ਘਰੋਂ ਕਣਕ ਲਿਜਾ ਲਿਜਾਣੀ ਚਾਹੀ, ਲੈ ਕੇ ਚਲੇ ਗਏ ਚਾਲੀ ਕਿਲੋ ਤੇ ਉਹਨਾਂ ਨੇ ਗੁੱਸੇ ਵਿੱਚ ਹੀ ਵਾਪਸ ਨਹੀਂ ਆਏ। ਤੇ ਉਹ ਪਿੰਡ ਵਾਲਿਆਂ ਦਾ, ਸਾਰੇ ਨਾਲ ਦੇ ਘ- ਗੁਆਂਢੀ ਘਰਾਂ ਦਾ ਵੀ ਇਹੀ ਕਹਿਣਾ ਵਾ ਕਿ ਅਸੀਂ ਸਾਡੇ ਨਾਲ ਵਧੀਆ ਵਰਤਾਵਾ ਸੀ। ਤੇ ਅਹ, ਅਹ, ਤੁਸੀਂ ਕੀ ਤੁਹਾਡਾ ਕੀ ਨਾਂ ਜੀ?
ਮੇਰਾ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ, ਕੀ ਕਿਹੜਾ ਪਿੰਡ ਹੈ ਜੀ?
ਮੇਰਾ ਗਾਲਬ ਕਲਾਂ ਜੀ।
ਇਹ ਤੁਹਾਡੇ ਕੀ ਲੱਗਦਾ ਗੁਰਸੇਵਕ ਸਿੰਘ?
ਮੇਰੇ ਫਾਦਰ ਇਨ ਲਾਅ ਜੀ।
ਅੱਛਾ, ਤੁਹਾਡੇ ਫਾਦਰ ਇਨ ਲਾਅ ਆ। ਤੇ ਤੁਸੀਂ ਨਿੱਜੀ ਤੌਰ ਤੇ ਕਰੋ ਜਾਂ ਜਦੋਂ ਤੁਹਾਡੀ ਮੈਰਿਜ ਹੋਣ ਦੇ?
ਹਾਂਜੀ ਹਾਂਜੀ।
ਤੁਹਾਡੇ ਤੁਸੀਂ ਦੇਖਿਆ ਕਦੇ ਪਹਿਲਾਂ ਤੁਹਾਡੇ ਨਾਲ ਲੜੇ ਜਾਂ ਗੁੱਸੇ ਹੋ ਕੇ ਦੇਖਿਆ ਕਦੇ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ, ਕਦੇ ਇਦਾਂ ਦੀ ਗੱਲਬਾਤ ਹੀ ਨਹੀਂ ਹੋਈ।
ਠੀਕ ਹੈ ਜੀ। ਤੇ ਹੁਣ ਜਿਹੜੀ ਤੁਸੀਂ ਤੁਸੀਂ ਆਓ ਜਾਣ ਕੇ ਰਿਪੋਰਟ ਵਗੈਰਾ ਕਰਾ ਕੇ ਆਏ ਨਾਲ ਜਾ ਕੇ?
ਬਿਲਕੁਲ ਗਏ ਸੀਗੇ ਜੀ ਅਸੀਂ। ਪ੍ਰਸ਼ਾਸਨ ਨੇ ਸਾਨੂੰ ਦਿੱਤੇ ਵੀ, ਉਹਨਾਂ ਨੇ ਕਿਹਾ ਵੀ ਵੀ ਜ਼ਰੂਰ ਅਸੀਂ ਹੈਲਪ ਕਰਾਂਗੇ ਤੁਹਾਡੀ ਹੈ। ਉਹ ਵੀ ਕਰਦੇ ਪਏ ਆ ਕਾਰਵਾਈ ਤੇ ਹਲੇ ਤੱਕ ਮਿਲਿਆ ਨਹੀਂ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਅੱਗੇ ਵੀ ਇਹੀ ਮੰਗ ਕਰਦੇ ਆ ਵੀ ਸਾਡੇ ਘਰੇ ਲਿਆਂਦੇ ਜਾਣ, ਕਿਉਂ ਇਹ ਇਹ ਵੀ ਇਕੱਲੇ ਆ ਜੀ ਘਰ ਦੇ ਵਿੱਚ, ਹੋਰ ਕੋਈ ਦੇਖਣ ਵਾਲਾ ਹੈ ਨਹੀਂਗਾ ਜੀ ਅੱਗੇ ਪਿੱਛੇ ਕੋਈ ਵੀ। ਸੋ ਮੈਨੂੰ ਆਪ ਨੂੰ ਆਉਣਾ ਪੈਂਦਾ ਬਾਈ ਸਾਰਾ ਜੋ ਵੀ ਕਰਨਾ ਪੈਂਦਾ ਬਾਈ ਹੁਣ ਅੱਗੇ ਅੱਗੇ।
ਇਹ ਸੀਗਾ ਜੀ ਸਰਦਾਰ ਅਮਨਜੀਤ ਸਿੰਘ, ਅਮਨਦੀਪ ਸਿੰਘ ਜੀ, ਪਿੰਡ ਗਾਲਬ ਕਲਾਂ ਤੋਂ। ਇਹ ਇਸ ਘਰ ਦੇ ਜਵਾਈ ਭਾਈ ਨੇ। ਇਹਨਾਂ ਨੇ ਇਹਨਾਂ ਨੇ ਵੀ ਅਹ, ਦੇਖਭਾਲ ਕਰੀ, ਲੱਭਿਆ ਉਹ ਬ- ਗੁਰਸੇਵਕ ਸਿੰਘ ਜੀ ਨੂੰ, ਇਹਨਾਂ ਦੇ ਹੱਥ ਵਿੱਚ ਤੱਕ ਨਹੀਂ ਲੱਗਿਆ। ਇਹਨਾਂ ਦਾ ਵੀ ਪ੍ਰਸ਼ਾਸਨ ਤੋਂ ਔਰ ਸਾਰੇ ਸਮਾਜ, ਸਮੁੱਚੇ ਸਮਾਜ ਤੋਂ ਇਹੀ ਮੰਗ ਆ, ਉਮੀਦ ਹੈਗੀ ਆ, ਜਿੱਥੇ ਵੀ ਇਹਨਾਂ ਨੂੰ ਸਰਦਾਰ ਗੁਰਸੇਵਕ ਸਿੰਘ ਪੁੱਤਰ ਸੰਨਾ ਸਿੰਘ ਕਿਤੇ ਵੀ ਮਿਲਦੇ ਆ, ਉਹ ਇਹਨਾਂ ਦੇ ਫੋਨ ਨੰਬਰ ਤੇ ਜਾਂ ਇਹਨਾਂ ਸਾਡੇ ਇੰਡੀਆ ਟੀਵੀ ਚੈਨਲ ਤੇ ਤੁਸੀਂ ਦੱਸ ਸਕਦੇ ਹੋ, ਤਾਂ ਕਿ ਆਪਾਂ ਇਹਨਾਂ ਦੇ ਵਿਛੜੇ ਹੋਈ ਰੂਹ ਨੂੰ, ਵਿਛੜੇ ਹੋਏ ਪਰਿਵਾਰ ਨੂੰ ਆਪਾਂ ਦੁਬਾਰਾ ਮਿਲਾ ਸਕੀਏ। ਇਸ ਕਰਕੇ ਇਹਨਾਂ ਪ- ਜਿਹੜੇ ਸੱਜਣ ਖੜੇ ਆ, ਵੀਰ ਗੁਆਂਢੀ ਖੜੇ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇੰਡੀਆ ਚੈਨਲ ਨੂੰ ਜਾਣਕਾਰੀ ਦੇਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਿੰਡ ਝੰਡੇਵਾਲਾ ਦੇ ਵਿੱਚ, ਜੋ ਕਿ ਡਿਸਟ੍ਰਿਕਟ ਮੋਗਾ, ਤਹਿਸੀਲ ਮੋਗਾ ਜੀ, ਜਿੱਥੇ ਕਿ ਸਰਦਾਰ ਗੁਰਸੇਵਕ ਸਿੰਘ ਪੁੱਤਰ ਸਰਦਾਰ ਧੰਨਾ ਸਿੰਘ ਜੀ, ਜੋ ਕਿ ਕੁਝ ਦਿਨ ਪਹਿਲਾਂ ਆਪਣੇ ਘਰੋਂ ਉੱਨੀ ਤਰੀਕ ਨੂੰ, ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ ਘਰੋਂ ਚਲੇ ਗਏ ਕਿਸੇ ਕਾਰਨ, ਅੱਜ ਤੱਕ ਉਹ ਘਰ ਵਾਪਸ ਨਹੀਂ ਮੁੜ ਕੇ ਆਏ। ਉਸ ਅੱਜ ਆਓ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਦੋਂ ਦੇ ਗਏ ਆ ਤੇ ਉਹ ਕਦੋਂ ਦੇ ਵਾਪਸ ਨਹੀਂ ਆਏ, ਕੀ ਕਾਰਨ ਸੀਗਾ। ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਉਹਨਾਂ ਦੇ ਸਕੇ ਸੰਬੰਧੀਆਂ ਨਾਲ ਆਓ ਜੀ ਗੱਲਬਾਤ ਕਰਦੇ ਹਾਂ ਜੀ।